ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਵਿਰਾਸਤੀ ਮਾਰਗ ਦੀ, ਜਿਹੜਾ ਕਿ ਇਸ ਵੇਲੇ ਨਗਰ ਨਿਗਮ Amritsar ਦੀਆਂ ਬਰਸਾਤ ਦੀਆਂ ਤਿਆਰੀਆਂ ਦੀ ਪੋਲ ਖੋਲ ਰਿਹਾ ਹੈ। ਜਦੋਂ ਵੀ ਬਾਰਿਸ਼ ਹੁੰਦੀ ਹੈ, ਉਦੋਂ ਹੀ ਇਸ ਥਾਂ ਤੇ ਗੋਡੇ-ਗੋਡੇ ਪਾਣੀ ਖੜਾ ਨਜ਼ਰ ਆਉਂਦਾ ਹੈ।
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਇਹਨਾਂ ਦਾ ਹਾਲ ਕਿੰਨਾ ਸੋਹਣਾ ਸ- ਸ਼ਹਿਰ ਆ, ਕਿੰਨਾ ਸੋਹਣਾ ਸੁੰਦਰ ਸ਼ਹਿਰ ਆ, ਉਹਦਾ ਇਸ ਤੇ ਇਹ ਹਾਲ ਹੈ ਮੀਂਹ ਕਰਕੇ।
ਦੇਖੋ, ਪਹਿਲੇ ਮੀਂਹ ਨੇ, ਦੂਜੇ ਮੀਂਹ ਨੇ ਕੀ ਹਾਲ ਕੀਤਾ ਹੋਇਆ ਜੀ।
ਗੁਰੂ ਨਗਰੀ Amritsar ਚ ਅੱਜ ਸਵੇਰੇ ਹੋਈ ਮੁਸਲਾਧਾਰ ਬਾਰਿਸ਼ ਦੇ ਨਾਲ ਲੋਕਾਂ ਨੂੰ ਤਪਦੀ ਗਰਮੀ ਤੋਂ ਵੱਡੀ ਰਾਹਤ ਮਿਲੀ ਹੈ। ਦਰਅਸਲ ਲੋਕ ਕਾਫੀ ਦਿਨਾਂ ਤੋਂ ਇਸ ਪਿੰਡਾਂ ਝੁਲਸਾਉਂਦੀ ਗਰਮੀ ਤੋਂ ਪਰੇਸ਼ਾਨ ਚੱਲ ਰਹੇ ਸੀ, ਪਰ ਅੱਜ ਸਵੇਰੇ ਜਦੋਂ ਤੇਜ਼ ਬਾਰਿਸ਼ ਸ਼ੁਰੂ ਹੋਈ ਤੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਆਈ, ਪਰ ਹੁਣ ਉਹ ਖੁਸ਼ੀ ਜਿਹੜੀ ਹੈ ਉਹ ਗਮੀ 'ਚ ਬਦਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਸ਼ਹਿਰ ਜਲਥਲ ਹੋ ਚੁੱਕਿਆ ਹੈ। ਸ਼ਹਿਰ ਦੇ ਮਹੱਤਵਪੂਰਨ ਥਾਵਾਂ ਤੇ ਵੱਖ-ਵੱਖ ਹਾਲ ਗੇਟ ਜਾਂ ਮਾਲ ਰੋਡ ਜਾਂ ਫਿਰ ਐਨਮ ਸਿਨੇਮਾ, ਕੋਰਟ ਰੋਡ, ਸ਼ਹਿਰ ਦੇ ਸਾਰੇ ਪ੍ਰਮੁੱਖ ਸੜਕਾਂ ਤੇ ਇਸ ਵੇਲੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਪਰ ਸਭ ਤੋਂ ਅਹਿਮ ਇਹ ਤਸਵੀਰ ਅਸੀਂ ਸਾਂਝੀ ਕਰ ਰਹੇ ਹਾਂ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਵਿਰਾਸਤੀ ਮਾਰਗ ਦੀ, ਜਿਹੜਾ ਕਿ ਇਸ ਵੇਲੇ ਨਗਰ ਨਿਗਮ Amritsar ਦੀਆਂ ਬਰਸਾਤ ਦੀਆਂ ਤਿਆਰੀਆਂ ਦੀ ਪੋਲ ਖੋਲ ਰਿਹਾ ਹੈ, ਕਿਉਂਕਿ ਲਗਭਗ ਅੱਧਾ ਘੰਟਾ ਬਰਸਾਤ ਹੋਈ ਹੈ ਔਰ ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਪਿਛਲੇ ਦੋ ਘੰਟੇ ਤੋਂ ਇੱਥੇ ਉਹ ਬਣੇ ਹੋਏ ਨੇ। ਉਹ ਪਾਵਨ ਪਵਿੱਤਰ ਸਥਾਨ ਜਿਸ ਦੇ ਦਰਸ਼ਨਾਂ ਲਈ ਰੋਜ਼ਾਨਾ ਹੀ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ, ਪਰ ਇਸ ਵਾਟਰ ਲੋਗਿੰਗ ਯਾਨੀ ਕਿ ਇਸ ਜਮ੍ਹਾਂ ਹੋਏ ਇਸ ਖੜੇ ਪਾਣੀ ਤੋਂ ਲੋਕ ਕਿੰਨੇ ਪਰੇਸ਼ਾਨ ਹੈ। ਇੱਕ ਤਸਵੀਰ ਇਧਰਲੇ ਪਾਸੇ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਦੂਸਰੇ ਪਾਸੇ ਜਿੱਥੇ ਲੋਕ ਪਾਣੀ ਚੋਂ ਪੈਦਲ ਚੱਲਦੇ ਹੋਏ ਨਜ਼ਰ ਆ ਰਹੇ ਨੇ, ਉਹ ਸ਼ਰਧਾਲੂ ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਏ ਨੇ, ਪਰ ਹੁਣ ਉਹਨਾਂ ਨੂੰ ਪਾਣੀ ਚੋਂ ਲੰਘਣਾ ਪੈ ਰਿਹਾ ਹੈ। ਤਾਂ ਖਾਸੀ ਮੁਸ਼ਕਲ ਹੈ ਸੰਗਤ ਦੇ ਲਈ ਕਿ ਆਖਰਕਾਰ ਕਿਸ ਤਰ੍ਹਾਂ ਜਿਹੜਾ ਹੈ ਇਸ ਮੁਸ਼ਕਿਲ ਤੋਂ ਨਿਜਾਤ ਪਾਈ ਜਾਵੇ, ਕਿਉਂਕਿ ਜਦੋਂ ਵੀ ਬਾਰਿਸ਼ ਹੁੰਦੀ ਹੈ ਉਦੋਂ ਹੀ ਇਸ ਥਾਂ ਤੇ ਗੋਡੇ-ਗੋਡੇ ਪਾਣੀ ਖੜਾ ਨਜ਼ਰ ਆਉਂਦਾ ਹੈ ਔਰ ਲੋਕ ਖਾਸੇ ਪਰੇਸ਼ਾਨ ਹੁੰਦੇ ਹੈ, ਕਿਉਂਕਿ ਕਿਸੇ ਦਾ ਮੋਟਰਸਾਈਕਲ ਬੰਦ ਹੋ ਜਾਂਦਾ, ਕਿਸੇ ਦੇ ਕੱਪੜੇ ਖਰਾਬ ਹੁੰਦੇ ਹੈ, ਤਾਂ ਲੋਕਾਂ ਨੂੰ ਆਸੇ-ਪਾਸੇ ਕੋਈ ਥਾਂ ਲੱਭਣੀ ਪੈਂਦੀ ਹੈ ਜਿੱਥੋਂ ਉਹ ਪਾਣੀ ਤੋਂ ਬਚ ਕੇ ਨਿਕਲ ਸਕਣ। ਆਖਰਕਾਰ ਜੋ ਸੰਗਤ ਦੇਸ਼ ਵਿਦੇਸ਼ਾਂ ਤੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀ ਹੈ, ਉਹਨਾਂ ਨੂੰ ਖਾਸੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਭਾਜੀ, ਕੀ ਕਹਿਣਾ ਚਾਹੋਗੇ? ਵੇਖੋ, ਥੋੜੀ ਜਿਹੀ ਬਰਸਾਤ ਹੋਈ ਤੇ ਗੋਡੇ ਗੋਡੇ ਪਾਣੀ ਖੜਾ ਹੋ ਗਿਆ, ਉਹ ਵੀ ਦਰਬਾਰ ਸਾਹਿਬ ਨੇੜੇ।
ਪਾਣੀ ਹਾਂ, ਦਰਬਾਰ ਸਾਹਿਬੋਂ ਆਏ।
ਹਾਂਜੀ,
ਪਾਣੀ ਸੀਵਰ ਨਹੀਂ ਖਿੱਚਣ ਡਿਆ ਥੱਲੇ, ਖੋਲਣ ਤਾਂ ਫੇਰ ਹੀ ਆ ਨਾ।
ਹੂੰ ਚਲੋ ਪ੍ਰਬੰਧ ਹੋਣਾ ਚਾਹੀਦਾ ਕੋਈ ਇੱਥੇ,
ਆਹ ਤੇ ਪਾਣੀ ਖਿੱਚਣ ਨਹੀਂ ਡਿਆ। ਪਰ ਪ੍ਰਬੰਧ ਚਾਹੀਦਾ ਵਾ, ਇੰਨੀ ਸੰਗਤ ਬੜੀ ਆਉਣ ਡਈ ਆ, ਉਹ ਉਹ ਵੇਖੋ ਤੋੜ ਤੱਕ ਸੰਗਤ ਹੀ ਆਉਣ ਡਈ ਹੈ।
ਹਾਂ, ਤੇ ਸਾਰੇ ਪਾਣੀ ਤੋਂ ਤੰਗ ਹੈ।
ਪਾਣੀ ਤੋਂ ਤੰਗ ਆ ਗਿਆ ਵੇ, ਅਸੀਂ ਉੱਤੇ ਚੜ੍ਹ ਚੜ੍ਹ ਕੇ ਤੁਰਦੇ ਆਏ ਆ, ਹੁਣ ਜੁੱਤੀ ਭਿੱਜਦੀ ਹੈ ਤੇ ਤੰਗ ਹੀ ਆ ਗਏ। ਕੰਮ ਤੇ ਖਰਾਬ ਹੈ, ਚਾਹੀਦਾ ਪ੍ਰਬੰਧ, ਗੌਰਮੈਂਟ ਨੇ ਕਰਨਾ ਪ੍ਰਬੰਧ, ਤੁਹਾਨੂੰ ਪਤਾ ਹੋਰ ਕਿੰਨੇ ਕਰਨਾ।
ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਕਿ ਇੱਥੇ ਪ੍ਰਬੰਧ ਕੀਤੇ ਜਾਣ।
ਪਰ ਲੱਗਦਾ ਸਰਕਾਰ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਕਿਉਂਕਿ ਅਕਸਰ ਹੀ ਇਹ ਤਸਵੀਰਾਂ ਅਸੀਂ ਇੱਥੋਂ ਵਿਰਾਸਤੀ ਮਾਰਗ ਤੋਂ ਸਾਂਝੀਆਂ ਕਰਦੇ ਹਾਂ, ਪਰ ਫਿਰ ਵੀ ਸਰਕਾਰ ਤੇ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਅੱਜ ਅਸੀਂ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਦੇਖ ਰਹੇ ਹਾਂ ਕਿ ਬਹੁਤ ਪਾਣੀ ਜਮ੍ਹਾਂ ਹੋਇਆ ਹੈ ਔਰ ਲੋਕਾਂ ਨੂੰ ਖਾਸੀ ਮੁਸ਼ਕਲਾਂ ਝੱਲਣੀਆਂ ਪੈ ਰਹੀਆਂ। ਪਾਣੀ ਕੇ ਕਾਰਨ ਕਿਤਨੀ ਪਰੇਸ਼ਾਨੀ ਹੋ ਰਹੀ ਹੈ?
परेशानी बहुत हो रही है जी।
ਕਿਸ ਤਰ੍ਹਾਂ ਕੀ ਕੀ ਮੁਸ਼ਕਲ ਆ ਰਹੀ ਹੈ?
मुश्किल आ रही है, आने जाने में परेशानी हो रही है, बस यही परेशानी है।
ਪਾਣੀ ਹਮੇਸ਼ਾ ਹੀ ਇੱਥੇ ਹਰ ਵਾਰ ਇਕੱਠਾ ਹੁੰਦਾ ਹੈ।
हर बार इकट्ठा होता है।
ਹਰ ਬਰਸਾਤ ਤੋਂ ਬਾਅਦ ਸ਼ਹਿਰ ਦੇ ਮਹੱਤਵਪੂਰਨ ਥਾਵਾਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਤੇ ਪਾਣੀ ਇਕੱਠਾ ਹੁੰਦਾ ਹੈ। ਬੜੀ ਪਰੇਸ਼ਾਨੀ ਹੋ ਰਹੀ ਹੈ ਲੋਕਾਂ ਨੂੰ।
ਬਹੁਤ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਇਹਨਾਂ ਦਾ ਕਿੰਨਾ ਸੋਹਣਾ ਸ- ਸ਼ਹਿਰ ਆ, ਕਿੰਨਾ ਸੋਹਣਾ ਸੁੰਦਰ ਸ਼ਹਿਰ ਆ, ਉਹਦਾ ਇਸ ਤੇ ਇਹ ਹਾਲ ਹੈ ਮੀਂਹ ਕਰਕੇ। ਇਹਨੇ ਪੈਪਾਂ ਪਾਉਣੀ ਚਾਹੀਦੀ, ਸਾਰਾ ਕੁ- ਨਿਕਾਸੀ ਕਰਨੀ ਚਾਹੀਦੀ, ਜ਼ਰੂਰੀ ਹੈ ਬਹੁਤ।
ਨਿਕਾਸੀ ਦਾ ਇੰਤਜ਼ਾਮ ਪੂਰਨ ਹੋਣਾ ਚਾਹੀਦਾ ਹੈ, ਇਹ ਨਗਰ ਨਿਗਮ ਦੀ ਜ਼ਿੰਮੇਵਾਰੀ ਹੈ।
ਪੂਰਾ ਪੂਰਾ ਹੋਣਾ ਚਾਹੀਦਾ।
ਖਾਸ ਤੌਰ ਤੇ ਹਰਿਮੰਦਰ ਸਾਹਿਬ ਨੂੰ ਜਾਂਦੇ ਰਸਤੇ ਤੇ ਸਭ ਤੋਂ ਪਹਿਲ ਦੇ ਜਾਂਦੇ।
ਹਾਂਜੀ ਹਾਂਜੀ ਪਹਿਲ ਦੇਣੀ ਚਾਹੀਦੀ ਹੈ। ਇਹ ਬਹੁਤ ਹਿਸਟੋਰੀਕਲ ਪਲੇਸ ਹੈ, ਬਹੁਤ ਜ਼ਰੂਰੀ ਚਾਹੀਦਾ ਇੱਥੇ।
ਪਰ ਲੱਗਦਾ ਕਿ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ। ਬੜੀ ਵਾਰੀ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਸ਼ਾਇਦ ਕ- ਨਗਰ ਨਿਗਮ Amritsar ਦੀ ਕੁੰਭਕਰਨੀ ਨੀਂਦ ਖੁੱਲ ਜੇ, ਪਰ ਇੱਥੇ ਕੋਈ ਅਸਰ ਨਹੀਂ ਹੈ।
ਬਸ ਅਸਰ ਹੋ ਜਾਏਗਾ ਜੀ, ਹੁਣ ਤੁਸੀਂ ਆ ਰਹੇ ਹੋ ਤਾਂ ਅਸਰ ਆਪੇ ਹੋਏਗਾ ਇਹਨੂੰ।
ਅਸੀਂ ਤਾਂ ਸਮੇਂ-ਸਮੇਂ ਸਿਰ ਆਪਣੀ ਜ਼ਿੰਮੇਵਾਰੀ ਪੂਰੀ ਕਰਦੇ ਹਾਂ, ਪਰ ਲੱਗਦਾ ਕਿ ਜਿਹੜਾ ਹੈ, ਅਸਰ ਕੋਈ ਅ, ਦੇਖਣ ਨੂੰ ਨਹੀਂ ਮਿਲ ਰਿਹਾ, ਕੋਈ ਅਸਰ ਨਹੀਂ ਹੋ ਰਿਹਾ। ਤਾਂ ਹਰ ਕੋਈ ਇਸ ਮੁਸ਼ਕਿਲ ਦਾ ਹੱਲ ਲੱਭਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਇੱਥੇ ਇਹ ਵਾਟਰ ਲੌਜਿੰਗ ਨਹੀਂ ਹੋਣੀ ਚਾਹੀਦੀ, ਕਿ ਆਖਰਕਾਰ ਜੋ ਸੰਗਤ ਦੇਸ਼ ਵਿਦੇਸ਼ਾਂ ਤੋਂ ਆ ਰਹੀ ਹੈ ਉਹ ਕੀ ਅਕਸ ਲੈ ਕੇ ਜਾਊਗੀ Amritsar ਸਾਹਿਬ ਦਾ, ਕੀ ਪ੍ਰਬੰਧਾਂ ਦੇ ਬਾਰੇ ਸੋਚਣਗੇ ਲੋਕ ਜਿਹੜੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੇ ਚਾਵਾਂ ਮਲਾਰਾਂ ਦੇ ਨਾਲ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚਦੇ ਆ। ਕੀ ਮੈਸੇਜ ਲੈ ਕੇ ਜਾਣਗੇ ਉਹ ਲੋਕ ਜੋ ਦੇਸ਼ ਵਿਦੇਸ਼ਾਂ ਤੋਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਆ ਕਿ ਇੱਥੇ ਪਾਣੀ ਦੀ ਨਿਕਾਸੀ ਦਾ ਵੀ ਪ੍ਰਬੰਧ ਹੈ ਨਹੀਂ?
ਬਿਲਕੁਲ ਨਹੀਂ ਹੈਗਾ ਜੀ। ਦੇਖੋ, ਪਹਿਲੇ ਮੀਂਹ ਨੇ, ਦੂਜੇ ਮੀਂਹ ਨੇ ਕੀ ਹਾਲ ਕੀਤਾ ਹੋਇਆ ਜੀ।
ਪਹਿਲੇ ਪੂਰਾ ਮਹੀਨਾ ਪਿਆ ਬਰਸਾਤ ਦਾ, ਤੇ ਪਹਿਲੇ ਮਹੀਨੇ ਹੀ ਪੋਲ ਖੋਲਤੀ ਹੈ,
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਪਹਿਲੇ ਨੇ ਸਾਰਾ ਸਭ ਕੰਮ ਕਰਤਾ ਜੀ, ਸਭ ਕੁਛ।
ਜਲ ਥਲ ਕਰਤਾ ਪੂਰਾ ਸ਼ਹਿਰ ਹੀ,
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਪਰ ਸਰਕਾਰਾਂ ਤੇ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ ਜੀ ਇਹਨਾਂ 'ਤੇ। ਪ੍ਰਸ਼ਾਸਨ ਤੋਂ ਇਹ ਜਾਗਰੂਕਤਾ ਹੋਣੀ ਚਾਹੀਦੀ ਆ। ਕਿੰਨਾ ਹੈਰੀਟੇਜ ਬਣਿਆ ਹੋਇਆ ਜੇ ਇੱਥੇ, ਹਰ ਯਾਤਰੀ ਨੇ ਬਾਹਰੋਂ ਆ ਕੇ ਮੱਥਾ ਨਤਮਸਤਕ ਹੋਣਾ ਦਰਬਾਰ ਸਾਹਿਬ, ਉਹਨਾਂ ਵਾਸਤੇ ਇਹ ਜ਼ਰੂਰੀ ਹੈ ਜੀ ਇਹ।
ਕਿੰਨੀ ਕੁ ਦਿੱਕਤ ਪਰੇਸ਼ਾਨੀ ਹੋ ਰਹੀ ਪਾਣੀ ਖਲੋ?
ਬਹੁਤ ਜ਼ਿਆਦਾ ਜੀ ਬਾਬਾ ਜੀ, ਬਹੁਤ ਜ਼ਿਆਦਾ ਹੋਣੀ ਪਰੇਸ਼ਾਨੀ।
ਕੀ ਕਰਨਾ ਚਾਹੋਗੇ, ਕਹਿਣਾ ਚਾਹੋਗੇ ਪ੍ਰਸ਼ਾਸਨ?
ਕੀ ਕਹਿਣਾ ਚਾਹ ਪ੍ਰਸ਼ਾਸਨ ਨੂੰ? ਵੇਖੋ ਤੁਹਾਡੇ ਸਾਹਮਣੇ ਆ ਹੁਣ ਦਰਬਾਰ ਸਾਹਿਬ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਜਾਣੇ ਤੇ ਕੀ ਹਾਲਤ ਹੋਣ ਡਈ ਇਹਨਾਂ ਦੀ।
ਜੀ, ਜਦੋਂ ਵੀ ਥੋੜੀ ਜਿਹੀ ਵੀ ਬਾਰਿਸ਼ ਹੋ ਜੇ, ਆ ਪੰਜ ਮਿੰਟ ਸਾਰੀ ਬਾਰਿਸ਼ ਹੋਈ ਆ ਤੇ ਆ ਪਾਣੀ ਦੇਖੋ ਕਿੰਨਾ ਖੜ ਗਿਆ। ਕਿੰਨੀ ਪਰੇਸ਼ਾਨੀ ਯਾਤਰੂਆਂ ਨੂੰ ਆ ਰਹੀ ਆ। ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚੋਂ ਲੰਘ ਕੇ ਕੋਈ ਵੀ ਹਾਦਸਾ ਹੋ ਸਕਦਾ। ਇਹਦਾ ਜਲਦੀ ਤੋਂ ਜਲਦੀ, ਖਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਇਹ ਰਸਤਾ ਜਾਂਦਾ ਵਾ, ਬਹੁਤ ਹੀ ਜ਼ਰੂਰੀ ਆ ਵੀ ਇਹਦਾ ਹੱਲ ਕੀਤਾ ਜਾਵੇ। ਪੰਜ ਦਸ ਮਿੰਟ ਦੀ ਬਰਸਾਤ ਵੀ ਇਹ ਰੋਡ ਨਹੀਂ ਚੱਲਦਾ, ਗੋਡੇ ਗੋਡੇ ਪਾਣੀ ਖਲੋ ਜਾਂਦਾ ਵਾ। ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਤੁਰੰਤ ਆਰ ਵਰਲਡ ਦੀ ਮਸ਼ਹੂਰ ਚੀਜ਼ ਹੀ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤੇ ਇਹਦੇ ਲਾਗੇ ਆ ਹਾਲ ਹੋਵੇ, ਬਹੁਤ ਮਾੜੀ ਗੱਲ ਹੈ ਜੀ।
ਤਾਂ ਬਿਲਕੁਲ ਇਹ ਬੇਹੱਦ ਜ਼ਰੂਰੀ ਹੈ ਕਿ ਸਰਕਾਰ, ਨਗਰ ਨਿਗਮ Amritsar ਇਸ ਗੱਲ ਦੇ ਮੱਦੇਨਜ਼ਰ ਕਿ ਪਾਵਨ ਪਵਿੱਤਰ ਸਥਾਨ ਤੇ ਦਰਸ਼ਨਾਂ ਲਈ ਦੇਸ਼ ਵਿਦੇਸ਼ਾਂ ਤੋਂ ਸੰਗਤ ਆਂਦੀ ਹੈ, ਲੋਕ ਸਾਈਡਾਂ ਤੇ ਰਸਤਾ ਲੱਭ ਲੱਭ ਕੇ ਜਾ ਰਹੇ ਹੈ ਕਿ ਸ਼ਾਇਦ ਪਾਣੀ ਤੋਂ ਬਚਣ ਦਾ ਕੋਈ ਰਾਹ ਲੱਭ ਜੇ, ਕੱਪੜੇ ਨਾ ਖਰਾਬ ਹੋਣ, ਸ਼ੂਜ਼ ਨਾ ਖਰਾਬ ਹੋਣ, ਪਰ ਕਿਤੇ ਨਾ ਕਿਤੇ।
ਪਾਣੀ ਹੱਲ ਕਰਾਓ ਮਾਰ, ਪਾਣੀ ਹੱਲ ਕਰਾਓ।
ਹਾਂਜੀ, ਕੀ ਕਰਾਈਏ?
ਤੇ ਕੱਪੜੇ ਗਿੱਲੇ, ਪੈਂਟਾਂ ਪਾਣੀ ਭਰ ਜਾਂਦਾ ਹੈ।
ਸਾਰੇ ਗਿੱਲੇ ਹੋ ਗਏ ਕੱਪੜੇ।
ਇਹ ਇਹ ਪੰਜਾਬ ਸੇ ਬਾਰਿਸ਼ ਆਈ ਹੈ, Amritsar 'ਚ ਅੱਜ ਤੇਜ਼ ਹੋਈ ਬਾਰਿਸ਼। ਟੋਨ ਹਾਲ ਟੋਨ ਹਾਲ ਟੋਨ ਹਾਲ ਮੈਂ ਲੌਂਗਾਂ ਦੇਵੀ ਦੇ ਬਾਹਰ ਦੇਖੋ ਕਿੰਨਾ ਪਾਣੀ ਹੈ ਤੇ ਪੈਰ ਪ- ਬੂਟ ਭਰ ਜਾਂਦੇ ਪਾਣੀ, ਪੈਰ ਪੈਂਟਾਂ ਗਿੱਲੀਆਂ ਹੋ ਜਾਂਦੀਆਂ। ਥੋੜ੍ਹਾ ਬੰਦੇ ਬੰਦੇ ਭੇਜੋ, ਪਾਣੀ ਕਢਾਓ। ਧੰਨਵਾਦ।
ਕੋਸ਼ਿਸ਼ ਹੈ ਕਿ ਅਸੀਂ ਸਮੇਂ-ਸਮੇਂ ਸਿਰ ਇਹ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਸ਼ਾਇਦ ਅਸੀਂ ਲੋਕਾਂ ਦੀ ਆਵਾਜ਼, ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾ ਸਕੀਏ, ਤਾਂ ਜੋ ਦੇਸ਼ ਵਿਦੇਸ਼ ਦੀ ਸੰਗਤ ਨੂੰ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆ ਰਹੇ ਸ਼ਰਧਾਲੂਆਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.